ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm ਦੇ ਵਿੱਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਦੋਸਤੋ, ਇਸੇ ਫਾਰਮ ਦੇ ਉੱਤੇ ਮੈਂ ਪਹਿਲਾਂ 1 ਸਾਲ ਤੋਂ ਉੱਪਰ ਵਾਲੀਆਂ ਕੱਟੀਆਂ ਦਿਖਾਈਆਂ ਸੀ, ਜੋ ਕਿ M51 ਦੀਆਂ ਸੀ। ਅੱਜ ਇਸੇ ਫਾਰਮ ਦੇ ਉੱਤੇ ਤੁਹਾਨੂੰ 0 ਤੋਂ ਲੈ ਕੇ 7 ਮਹੀਨਿਆਂ ਤੱਕ ਦੀਆਂ ਜੋ ਵੀ ਕਾਫ ਨੇ ਉਹ ਦਿਖਾ ਰਹੇ ਆ, ਨਾਲੇ ਵੀਰ ਨਾਲ ਮੁਲਾਕਾਤ ਕਰਾਉਂਦੇ ਆ, ਤਾਂ ਵੀਰ ਤੋਂ ਪੁੱਛਦੇ ਆ ਵੀ ਕਿਹੜੇ ਕਿਹੜੇ ਸੀਮਨ ਦੀਆਂ ਨੇ ਤੇ ਕਿੱਦਾਂ ਦੀਆਂ ਨੇ। ਆ ਤੁਹਾਡੇ ਸਾਹਮਣੇ ਜੋ ਕੱਟੀ ਖੜੀ ਆ, ਵੀਰ ਜੀ ਜਾਣਕਾਰੀ ਦਿਓ ਜੀ ਇਹ।
ਇਹ M51 ਦੀ ਹੈ ਜੀ।
M51 ਦੀ ਹੈ ਜੀ। ਤੇ ਆਹ ਦੇਖੋ ਜੀ, ਤੁਸੀਂ ਬੱਚੇ ਦਾ ਹੁਣੀ ਤੁਸੀਂ ਨੀਚੇ ਤੋਂ ਦੇਖ ਸਕਦੇ ਹੋ, ਚਾਰੇ ਥਣਾਂ ਦਾ ਸਪੇਸ, ਤੇ ਉੱਪਰੋਂ ਦੇਖੋ ਜੀ। ਤੇ ਆ ਵੀਰ ਅਗਲੇ ਪਾਸੇ ਸਿੰਗੀ ਵੀ ਦੇਖੋ ਵੀਰ, ਬਿਲਕੁਲ ਨਜ਼ਦੀਕ ਤੋਂ ਮੋੜ ਗਈ। ਤੇ ਪੂਛ ਵੀ ਜਿਹੜੀ ਕਿ ਜੈਡ ਬਲੈਕ ਹੀ ਆਈ ਆ, ਨਾ ਮਾਤਰ ਇੱਕ ਦੋ ਵਾਲ ਚਿੱਟੇ ਨੇ ਜੀ। ਤੇ ਆ ਇਹਦੇ ਨਾਲ ਖੜੀ ਹੈ ਜੀ ਇੱਕ ਹੋਰ ਇਹ।
ਇਹ ਵੀ M51 ਦੀ ਹੈ ਜੀ।
ਇਹ ਦੇਖੋ ਜੀ, ਇਹਦੇ ਜਿਹੜੀ ਕੀ ਆ ਥੋੜੀ ਜਿਹੀ ਪੂਛ ਚਿੱਟੀ ਆਈ ਹੈ ਜੀ। ਇਹ ਵੀ ਤੁਹਾਨੂੰ ਦਿਖਾ ਰਹੇ ਆ, ਨਾਲੇ ਨੀਚੇ ਤੋਂ ਦਿਖਾ ਰਹੇ ਆ ਇਹਨੂੰ। ਆਹ ਦੇਖੋ ਜੀ, ਨੀਚੇ ਦਾ ਸਾਰਾ ਕੁਝ ਇਸ ਕੱਟੀ ਦਾ ਵੀ ਦੇਖ ਸਕਦੇ ਹੋ, ਤੇ ਉਸ ਤੋਂ ਅੱਗੇ ਵੀ ਦਿਖਾ ਰਹੇ ਆ ਵੀਰੇ ਤੁਹਾਨੂੰ। ਤੇ ਫਾਰਮ ਦੇ ਉੱਪਰ ਸਾਰੇ ਹੀ ਸੀਮਨ ਯੂਜ਼ ਕੀਤੇ ਹੋਏ ਨੇ M51 ST 736 ਦੀ।
ਆ ਵੀ M51 ਦੀ ਹੈ ਜੀ।
M51 ਦੀ ਹੈ ਜੀ। ਇਹ ਕਿੰਨੇ ਚਿਰ ਦੀ ਹੋ ਗਈ ਜੀ?
ਇਹ ਬਸ 2 ਮਹੀਨੇ ਤੋਂ ਘੱਟ ਹੈ ਜੀ।
ਇਹ ਉਸੇ ਦੀ ਆ ਉਮਰ ਆ ਗਾਂ ਵਾਲੇ ਦੀ?
ਹਾਂਜੀ ਹਾਂਜੀ, ਉਹ ਵੱਡੀ ਮੱਝ ਦੀ ਹੈ ਜੀ।
ਹਾਂਜੀ, ਇੱਕ ਆ ਜੀ ਇਹ।
ਇਹ 736 ਦੀ ਹੈ ਜੀ।
ਹਾਂਜੀ, ਜਿਹੜਾ CRB ਦੇ ਵਿੱਚ ਚਲਿਆ ਗਿਆ ਸੀ, 48 ਨਿਵਾਸੀ ਦੇ ਨਾਂ ਤੇ ਜਾਣਿਆ ਜਾਂਦਾ ਸੀ ਜੀ। ਤੇ ਉਸ ਤੋਂ ਅੱਗੇ ਇੱਕ ਆ ਦੋ ਖੜੇ ਨੇ ਜੀ ਇਹ ਕਾਫ।
ਆ ਤਾਂ ਹੈਗੀ 4354 ਦੀ ਜੀ।
4354 ਦੀ ਕੱਟੀ ਹੈ ਜੀ, ਜੋ ਕਿ ਹੁਣ PT ਬੁੱਲ ਹੋ ਚੁੱਕਿਆ ਹੈਗਾ, ਉਹਦੇ ਕੱਟੀ ਆਈ ਆ। ਦੇਖੋ ਜੀ, ਤੁਹਾਨੂੰ ਦਿਖਾ ਰਿਹਾ, ਨੀਚੇ ਤੇ ਹੀ ਦਿਖਾ ਰਿਹਾ ਹੁਣ ਤੁਹਾਨੂੰ। ਆਹ ਦੇਖੋ ਜੀ, ਜੋ ਕਿ ਹੁਣ ਆਪਣੇ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਸੀਮਨ 4354 ਦਾ ਲੱਗ ਰਿਹਾ, ਉਹਦੀ ਕੱਟੀ ਆਈ ਹੋਈ ਹੈ ਜੀ। ਇਹਦੇ ਨਾਲ ਇਹ ਖੜੀ ਆ, ਇਹ ਕਿਹੜੇ ਬੁੱਲ ਦੀ ਹੈ ਜੀ?
ਇਹ 5310 ਦੀ ਹੈ ਜੀ।
ਇਹ 5310 ਦੀ ਆ। ਤੁਹਾਨੂੰ ਸਾਰੇ ਬੁੱਲਾਂ ਦਾ ਰਿਜ਼ਲਟ ਦਿਖਾ ਰਹੇ ਆ। ਵੀਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਜੇ ਕਿਸੇ ਵੀਰ ਕੋਲੇ ਚੰਗਾ ਸੀਮਨ ਦਾ ਬੱਚਾ ਆਇਆ ਹੋਵੇ ਤਾਂ ਉਹ ਮੇਰੇ ਨੰਬਰ ਤੇ ਸੰਪਰਕ ਕਰ ਸਕਦਾ ਗਾ। ਤਾਂ ਆਪਾਂ ਕੰਮ ਆ ਕਿ ਆਪਣੀ ਵੀਡੀਓ ਦੇ ਵਿੱਚ ਚੰਗੇ ਤੋਂ ਚੰਗੇ ਬੁੱਲਾਂ ਦਾ ਬੱਚੇ ਦਿਖਾਏ ਜਾਣ। ਮੈਂ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ, ਜਿੱਥੇ ਕਿ 30 ਰੁਪਏ ਵਾਲਾ ਸੀਮਨ ਕਮਾਲ ਕਰ ਜਾਂਦਾ, ਉੱਥੇ ਵੱਡੇ ਵੱਡੇ ਬੁੱਲਾਂ ਨੂੰ ਵੀ ਮਾਤ ਪਾ ਦਿੰਦਾ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।